ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਉੱਥੇ ਚੱਲੇ ਹਾਂ ਜਿੱਥੇ ਮੇਰਾ ਬਚਪਨ ਬੀਤਿਆ, ਜਦੋਂ ਨਾਨੀ ਤੇ ਨਾਨਾ ਹੁੰਦੇ ਸੀ। ਤੇ ਹੁਣ ਨਾਨਾ ਤੇ ਨਾਨੀ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ। ਤੇ ਅੱਜ ਚੱਲੇ ਆਪਾਂ ਮੰਮੀ ਦੇ ਚਾਚੇ ਚਾਚੇ ਦੇ ਘਰਾਂ ਦੇ ਵਿੱਚ ਕਾਰਡ ਦੇਣ, ਜਿਹੜੇ ਨਾਨਕੇ ਆਪਣੇ ਜਿੱਥੇ ਨਾਨਕੇ ਹੈਗੇ ਆ, ਉੱਥੇ ਜਿਹੜੇ ਚਾਚੇ ਦੇ ਘਰਾਂ ਨੇ ਉਹਨਾਂ ਦੇ ਚੱਲੇ ਹਾਂ। ਨਾਨੀ ਆਉਂਦੀ ਆ, ਫਰਜ਼ ਵੀ ਨਿਭਾਉਂਦੀ ਆ, ਜਦੋਂ ਹੁੰਦਾ ਕੋਈ ਤਿਉਹਾਰ ਤਾਂ ਨਾਨੀ ਹਰ ਤਿਉਹਾਰ ਦੇ ਵਿੱਚ ਮੰਮੀ ਕੋਲੇ ਆਉਂਦੀ ਆ। ਤੇ ਅੱਜ ਉੱਥੇ ਹੀ ਚੱਲੇ ਆ। ਤੇ ਹ- ਅੱਜ ਕਹਿੰਦੇ ਆ ਵੀ ਤਿਆਰ ਹੋਣਾ, ਡੈਡੀ ਸੱਚੀ ਗੱਲ ਆ ਨਾ, ਕਹਿੰਦੇ ਤਾਂ ਆਪਦੇ ਪਿੰਡ ਜਾਣਾ ਹੋਵੇ ਤਾਂ ਮਿੰਟ 'ਚ ਤਿਆਰ ਹੋ ਜਾਂਦਾ ਬੰਦਾ ਨਾ, ਤੇ ਮਿੰਟ ਦੇ ਵਿੱਚ ਹੀ ਤਿਆਰ ਹੋ ਗਏ ਨੇ। ਦੋ ਥਾਂ ਤੇ ਰਹਿੰਦੇ ਨੇ ਉਹ। ਅ, ਵੈਸੇ ਤਾਂ ਆਪਣੇ ਨਾਨਕੇ ਫੂਲ ਨੇ, ਤੇ ਜਿਹੜਾ ਰਾਮਪੁਰੇ ਨਾਲ ਫੂਲ ਪੈਂਦਾ, ਮਸ਼ਹੂਰ ਹੀ ਆ ਫੂਲ, ਸਾਰੇ ਹੀ ਲਗਭਗ ਜਾਣਦੇ ਹੋਣੇ। ਨਾਨਕੀ ਤਾਂ ਫੂਲ ਨੇ, ਪਰ ਜਿਹੜੇ ਦੂਜੇ ਚਾਚੇ ਦੇ ਮੰਮੀ ਦੇ ਉਹ ਰਾਮਪੁਰੇ ਰਹਿੰਦੇ ਨੇ। ਅੱਜ ਉੱਥੇ ਆਪਾਂ ਕਾਰਡ ਦੇਣ ਚੱਲੇ ਆ ਤੇ ਅੱਜ ਨਾਨੀ ਨਾਲ ਕਰਾਂਗੇ ਗੱਲਾਂ ਬਾਤਾਂ। ਬਾਕੀ ਮਾਮੇ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗੇ ਹੋਏ ਆ। ਨਾਨੀ ਨਾਲ ਕਰਦੇ ਆ ਗੱਲਬਾਤ, ਚੱਲ ਕੇ ਦਿਖਾਉਣੇ ਆ ਤੁਹਾਨੂੰ ਨਾਨਕਿਆਂ ਦਾ ਅੱਜ ਘਰ ਵੀ ਕਿੱਥੇ ਸੀ, ਕਿਵੇਂ ਸੀ, ਕਿਵੇਂ ਬਚਪਨ ਬੀਤਿਆ। ਤੇ ਨਾਲੇ ਤੁਹਾਨੂੰ ਬਾਅਦ ਦੇ ਵਿੱਚ ਆਪਾਂ ਨਾਨਾ ਨਾਨੀ ਦੀ ਫੋਟੋ ਵੀ ਦਿਖਾਵਾਂਗੇ। ਜਿੱਥੋਂ ਪਾਪਾ ਆਪਦੇ ਪਿੰਡ ਜਾਣਾ ਹੁੰਦਾ ਉਦੋਂ ਬੰਦਾ ਭੱਜ ਕੇ ਤਿਆਰ ਹੁੰਦਾ ਨਾ। ਅੱਜ ਮੰਮੀ ਨੇ ਐ ਲਾਇਆ ਇੱਕ ਮਿੰਟ ਵੀ ਜਰਕ ਨੇ ਹੋ ਗਈ ਬਸ ਤਿਆਰ ਤਿਆਰ ਆ। ਤੇ ਹੁਣ ਆਪਾਂ ਚੱਲਦੇ ਆ ਉਥੇ, ਤੇ ਚੱਲਦੇ ਆ ਹੁਣ ਆਪਾਂ ਆਪਣੇ ਨਾਨਕੀ ਮੰਮੀ ਨੂੰ ਲੈ ਕੇ। ਹੁਣ ਕਿਵੇਂ ਆਪਣੇ ਨਾਨਕੇ, ਇਹ ਨਾਨਕਿਆਂ ਦਾ ਘਰ ਆ। ਪਰ ਜਿਹੜੀ ਨਾਨੀ ਸੀ, ਵੱਡੀ ਨਾਨੀ ਸੀ, ਪਹਿਲਾਂ ਬਹੁਤ ਸਮਾਂ ਹੋ ਗਿਆ, ਨੌ ਸਾਲ ਹੋ ਗਏ ਨਾ ਮਾਂ?
ਹਾਂ,
ਨੌ ਨੌਵਾਂ ਲੱਗਿਆ ਹੋਇਆ, ਨੌ ਸਾਲ ਹੋ ਗਏ ਨਾਨੀ। ਉਹ ਵੀ ਇਹ ਨਾਨੀ ਬਹੁਤ ਮੋਹ ਕਰਦੀ ਹੈ, ਜਦੋਂ ਵੀ ਕੋਈ ਉਹ ਹੁੰਦਾ ਤਾਂ ਸਾਰਾ ਕੁਝ ਉਹ ਕਰਦੇ ਆ। ਇਹ ਆਪਣੇ ਨਾਨਕਿਆਂ ਦਾ ਘਰ ਹੈ ਤੇ ਜਦੋਂ ਵੀ ਉਹ ਕਰਦੀ ਆ, ਕੋਈ ਪ੍ਰੋਗਰਾਮ ਹੁੰਦਾ ਕੁਛ ਵੀ, ਚਾਹੇ ਕੋਈ ਵਿਹਾਰ ਤਿਉਹਾਰ ਹੁੰਦਾ, ਸਾਰੇ ਨ- ਵਿਹਾਰ ਤਿਉਹਾਰ ਹੁਣ ਨਾਨੀ ਇਹ ਪਕਾਉਂਦੀ ਹੈ ਆਪਣੇ। ਤਾਂ ਹੀ ਅੱਜ ਇੱਥੇ ਆਏ ਆ। ਜਿੰਨੇ ਕਹਿੰਦੇ ਨਾਨੀਆਂ ਚੀਜ਼ ਹੀ ਇਹੋ ਜਿਹੀ ਹੁੰਦੀਆਂ ਵੀ ਜਦੋਂ ਕੋਈ ਅ, ਆਉਣੇ ਆਪਾਂ ਨਾਨਕੇ ਘਰ ਤਾਂ ਕੁਛ ਨਾ ਕੁਛ ਦੇ ਕੇ ਹੀ ਮੋੜਦੀਆਂ, ਖੁਸ਼ੀ ਦੇਣ ਚਾਹੇ। ਸਾਰਿਆਂ ਨਾਲੋਂ ਵੱਧ ਪਿਆਰੇ ਹੁੰਦੇ ਆ ਦੋਤੇ ਨਾਨੀਆਂ ਨੂੰ। ਕਿੰਨੇ ਕੁ ਪਿਆਰੇ ਨਾਨੀ ਤੈਨੂੰ ਅਸੀਂ?
ਬਥੇਰੇ।
ਇਹ ਨਾਨੀਆਂ, ਇਹ ਨਾਨੀ ਦਾ ਵੀ ਅੰਮ੍ਰਿਤ ਛਕਿਆ ਹੋਇਆ, ਜਿਹੜੀ ਦੂਜੀ ਵੱਡੀ ਨਾਨੀ ਸੀ ਉਹਦਾ ਵੀ ਅੰਮ੍ਰਿਤ ਛਕਿਆ ਹੋਇਆ। ਪਰ ਇੱਕ ਗੱਲ ਤੂੰ ਤੁਸੀਂ ਦੇਖੋ ਨਾ ਵੀ ਉਹਨੇ ਜ਼ਿੰਦਗੀ ਲੰਘਾਈ ਤੇ ਬਹੁਤ ਉਹਦੇ ਨਾਲ ਲੰਘਾਈ ਉਹਨੇ ਜ਼ਿੰਦਗੀ ਹੈ ਨਾ ਮੰਮੀ, ਜਿਵੇਂ ਇੰਨੇ ਤਕੜੇ ਘਰੋਂ ਸੀ ਉਹ, ਤੇ ਨਾਨਾ ਜੀ ਨਸ਼ੇ ਕਰਨ ਲੱਗ ਗਏ ਹਨਾ, ਵੀ ਜ਼ਿੰਦਗੀ ਉਹਨਾਂ ਦੀ ਖਰਾਬ ਹੀ ਕਰਤੀ ਇੱਕ ਤਰ੍ਹਾਂ ਦੀ ਉਹਨੇ।
ਹੱਸ ਕੇ ਨਹੀਂ ਆਈ।
ਤੇ ਪਰ ਫਿਰ ਵੀ ਉਹਨੇ ਆਪਦੀ ਸਾਰੀ ਜ਼ਿੰਦਗੀ ਵੀ ਵਧੀਆ ਹੱਸ ਹੱਸ ਕੇ ਲੰਘਾਈ, ਵੀ ਕਦੇ ਉਹਨੇ ਐ ਨਾ ਸੋਚਿਆ ਵੀ ਹਨਾ ਵੀ ਮੈਂ ਇੰਨੇ ਉੱਥੋਂ ਸੀ ਤੇ ਮੇਰਾ ਅੱਜ ਉਹ ਹੋ ਗਿਆ। ਮਾਮਾ ਵੀ ਆ ਗਿਆ ਆਪਣਾ।
ਇਹ ਦੁੱਧ ਹੀ ਪੀਂਦਾ।
ਮਾਮਾ ਦਾ ਪੂਰਾ ਖਲਨਾਇਕ ਬੰਦਾ ਮਾਮਾ। ਹੁਣ ਤਾਂ ਚੱਲ ਬਾਹਰ ਵਿਚਾਰਾ ਸੁਧਰ ਗਿਆ, ਪਹਿਲਾਂ ਤਾਂ ਮਾਮੇ ਨੇ ਬੜੇ ਉਹ ਕਰਿਆ। ਤੇ ਆ ਇੱਧਰ ਆਪਣੀ ਮਾਮੀ ਜੀ ਬੈਠੇ ਨੇ। ਤੇ ਕਿਉਂ ਮਾਮਾ, ਹੁਣ ਮਾਮੇ ਨੇ ਮੰਮੀ ਕੋਲੇ ਬਹੁਤ ਲੰਮਾ ਸਮਾਂ, ਬਹੁਤ ਬਹੁਤ ਚਿਰ ਲਾ ਕੇ ਆਉਂਦਾ ਰਿਹਾ, ਮੰਮੀ ਕੋਲੇ ਜਾਂਦਾ ਰਿਹਾ। ਹੁਣ ਪਰ ਹੁਣ ਮੰਮੀ ਨੂੰ ਭੁੱਲਦਾ ਜਾਂਦਾਗਾ। ਹੁਣ ਫਿਰ ਬਦਲ ਗਿਆ ਨਾ, ਹੁਣ ਹੋ ਗਿਆ ਜਦੋਂ ਬੰਦਾ ਵਿਆਹ ਹੋ ਜਾਂਦਾ ਫਿਰ ਕਹਿੰਦੇ ਬੰਦਾ ਬਦਲ ਜਾਂਦਾ ਤੇ ਫਿਰ ਫਰਕ।
ਕਿਤੇ ਮੇਰੇ
ਇੱਥੋਂ ਤੱਕ ਨਿੱਕਰ ਪਾਈ ਹੁੰਦੀ, ਸੈਂਡਲ ਪਾਇਆ, ਇੱਥੋਂ ਚੱਲ ਪੈਂਦਾ ਐ ਨੂੰ ਬਹਿ ਜਾਂਦਾ ਜਾ ਕੇ।
ਕਿਹੜਾ ਕਿਹੜਾ
ਹੋਰ ਉੱਥੇ ਚੱਲ ਜੇ ਬੈ ਵਗ ਜਾਂਦਾ ਜਾ ਕੇ, ਮਾਮਾ ਤੂੰ ਮੰਨਦਾ।
ਇਹ ਮੈਨੂੰ ਉੱਥੇ ਉਹ ਅੱਜ ਜਿਹੜਾ ਮਾਮਾ ਇੱਧਰ ਸਾਹਮਣੇ ਆਪਣਾ ਘਰ ਸੀ ਨਾ ਇੱਧਰ, ਉੱਥੇ ਪੈਂਦੇ ਹੁੰਦੇ ਨਾ ਤਾਂ, ਤੇ ਮੈਂ ਮਾਮਾ ਉੱਥੇ ਪੈਂਦੇ ਹੁੰਦੇ ਤਾਂ।
ਉਹ ਵੀ ਐਂ ਆ ਮੇਰੇ ਸਾਲੇ ਦਾ ਮੁੰਡਾ, ਉਹ ਵੀ ਰੁੱਸ ਕੇ ਐਂ ਚੱਲ ਪੈਂਦਾ ਇਹਦੇ ਵਾਂਗੂ।
ਕਿਹੜਾ ਕਿਹੜਾ ਅੰਗੂਰਾਂ ਅੰਗੂਰਾਂ ਪਿੱਛੇ ਮਾਮੇ ਨੇ ਕੁੱਟਿਆ ਸੀ ਨਾ, ਜ਼ਿਆਦਾ ਮੇਰੇ ਅੰਗੂਰ ਕਹੇ ਮਾਮਾ ਅੰਗੂਰ ਖਾਊਂਗਾ।
ਨਹੀਂ, ਮੈਂ ਇਹਨਾਂ ਤੋਂ ਸਮਾਨ ਜਿਹਾ ਫੜਨ ਗਈ ਸੀਗੀ ਇੱਥੇ ਪਹਿਲਾਂ ਮੈਂ ਇੱਧਰ ਆ, ਫਿਰ ਮੈਂ ਗਵਾਂਢੀਆਂ ਦੇ ਬਹਿ ਗਈ, ਮੈਨੂੰ ਤੁਹਾਡਾ ਤਾਂ ਇਹ ਪਤਾ ਨਹੀਂ ਸੀਗਾ।
ਮਾਮੇ ਵਰਗਿਆਂ ਤੋਂ ਵੀ ਇੱਥੇ ਬੜੀ ਕੁੱਟ ਖਾਧੀ ਹੈ ਸਾਰਾ ਇੱਥੇ ਬੜੇ ਹੁਣ। ਪਰ ਇੱਕ ਗੱਲ ਤੂੰ ਦੇਖ ਜਦ
ਸਕੂਲ ਤਾਂ ਨਹੀਂ ਜਾਂਦੇ।
ਤੇ ਨਾਨੀ ਹੈ ਨਾ
ਉਹ ਆਉਣਗੇ ਰੂੜੇ ਨਾਲ ਸਾਰਾ ਕੁਝ ਕਰਨਗੇ, ਨਾਨਕੇ ਸੱਪ ਉਹ ਵੀ ਭਰਨਗੇ ਸਾਰੇ ਹੈ।
ਉਧਰ ਉਹਨਾਂ ਦੀ ਵੀਡੀਓ ਚੱਲੀ ਜਾਂਦੀ ਆ, ਸੁਣ ਲਓ।
ਕਹਿੰਦੇ ਇਹਨੂੰ ਸੂਟ ਦੇਦਾ ਹੁਣ ਇਹ ਪਹਿਲਾਂ ਤਾਂ ਹੁਣ ਇਹਨੂੰ ਦੇਖੀ ਜਾਂਦੀ ਹੈ ਘਰੇ ਆ ਕੇ ਮੰਮੀ, ਤੇ ਹੁਣ ਇਹ ਨਾਨਕਿਆਂ ਵਾਲਾ ਸੂਟ ਸਾਰਿਆਂ ਨੂੰ ਦਿਖਾਊਗੀ ਵੀ ਹਾਂ ਮੇਰੇ ਨੂੰ ਸੂਟ ਆਹ ਦਿੱਤਾ, ਮੈਨੂੰ ਉਹ ਕਰਤਾ। ਇਹ ਹੁੰਦੀ ਆ ਮੇਨ ਬੁੜੀਆਂ ਨੂੰ ਤਾਂ ਖਾਸ ਕਰਕੇ ਹੁੰਦੀ ਹੈ ਚੀਜ਼ ਵੀ ਨਾਨਕਿਆਂ ਨੇ ਮੈਨੂੰ ਆਹ ਦਿੱਤਾ, ਮੈਨੂੰ ਨਾਨਕਿਆਂ ਨੇ ਆਹ ਦੇਤਾ। ਹੈਂ ਸੋਹਣਾ ਤਾਂ ਮੈਂ ਸੂਟ ਹੈ ਨਾ
ਹੂੰ, ਚੁੰਨੀ ਬੜੀ ਸੋਹਣੀ ਆਹ ਦੇਖ ਹਾਂ।
ਆਹ ਆ ਇੱਥੇ ਚੁੰਨੀ ਪੂਰੀ ਸੋਹਣੀ ਆ, ਖੋਲ ਖੋਲ ਕੇ ਦੇਖੀ ਜਾਂਦੀ ਸਮਾਰ ਕੇ ਹਨਾ।
ਹੂੰ ਹੂੰ।
ਸੋਹਣਾ ਮੰਮੀ ਸੂਟ ਹੈ ਨਾ, ਉਹ ਵੀ ਸੋਹਣਾ ਲੱਗੂਗਾ ਪਾਇਆ। ਮਾਂ ਮੈਂ ਹੁਣ ਇਹ ਮ- ਕਿਹਨੂੰ ਕਿਹਨੂੰ ਦਿਖਾਏਂਗੀ ਮੈਂ ਹੁਣ?
ਸਾਰਿਆਂ ਨੂੰ।
ਸਾਰਿਆਂ ਨੂੰ ਦਿਖਾਏਂਗੀ? ਠੀਕ ਆ, ਦੂਸਰੀ ਨਾਨੀ ਦਾ ਵੀ ਸੁਭਾਅ ਠੀਕ ਆ। ਤੇ ਆਪਣੀ ਤੁਹਾਨੂੰ ਨਾਨੀ ਆਪਾਂ ਦਿਖਾਉਣੇ ਹੈਗੇ, ਜਿਹੜੀ ਮੇਰੀ ਨਾਨੀ ਹੈਗੀ ਆ। ਮੈਂ ਲਿਆਉਣਾ ਮੰਮੀ, ਮੰਮੀ ਨਾਨੀ ਦੀ ਫੋਟੋ ਚੱਕ ਕੇ ਲਿਆ।
ਉਹ ਉੱਥੇ ਲੈ ਜਾ,
ਨਹੀਂ ਉਰੇ ਚੱਕ ਲਿਆ।
ਉੱਥੇ ਲੈ ਜਾਣਾ।
ਲਿਆਉ- ਮੈਂ ਦਿਖਾਉਣਾ ਤੁਹਾਨੂੰ ਨਾਨੀ ਦੀ ਫੋਟੋ ਦੀ ਫੋਟੋ। ਬਹੁਤ ਚੰਗੇ ਇਨਸਾਨ ਸੀ ਮੇਰੀ ਨਾਨੀ ਜੀ। ਤੇ ਆਹ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਨਾਨੀ ਜੀ ਸਵਰਗਵਾਸ ਹੋ ਗਏ ਸੀਗੇ। ਬਹੁਤ ਨਹੀਂ ਆਇਆ ਜੀ, ਚੰਗਾ ਸੁਭਾਅ ਸੀ ਨਾਨੀ ਜੀ ਦਾ। ਉਦੋਂ ਬਾਅਦ ਬਸ ਨਾਨਕਾ ਨਾਨਕਾ ਪਰਿਵਾਰ ਆ ਨਾ ਮੰਮੀ, ਉਹਦੇ ਦਾ ਹੀ ਉਹ ਹੀ ਖਤਮ ਹੀ ਹੋ ਗਿਆ ਤੇ ਮੁੜ ਕੇ ਕੋਈ ਨਹੀਂ ਕੁਛ ਨਹੀਂ ਰਿਹਾ। ਜਿੰਨਾ ਚਿਰ ਨਾਨੀ ਜੀ ਸੀਗੇ, ਨਾਨਾ ਜੀ ਦੀ ਵੀ ਡੈਥ ਹੋ ਗਈ ਤੇ ਉਦੋਂ ਬਾਅਦ ਬਸ ਜ਼ਿੰਦਗੀ 'ਚ ਕੁਛ ਨਹੀਂ ਰਿਹਾ। ਬੜੇ ਚੰਗੀ ਤੇ ਬੜੇ ਨੇਕ ਦਿਲ ਸੁਭਾਅ ਦੇ ਸੀ। ਇਹੋ ਜਿਹਾ ਇਨਸਾਨ ਮੈਂ ਕਦੇ ਨਹੀਂ ਜ਼ਿੰਦਗੀ ਦੇ ਵਿੱਚ ਉਹ ਕਰਨਾ ਵੀ ਜਿਸ ਹਿਸਾਬ ਦਾ ਇਹ ਸੀ ਨਾ ਮੰਮੀ, ਜਿਵੇਂ ਇੰਨੇ ਤਕੜੇ ਘਰੋਂ ਸੀ ਨਾਨੀ ਆਪ, ਕਿਉਂਕਿ ਤੁਸੀਂ ਉੱਥੇ ਦੇਖਿਆ ਹੋਊਗਾ ਮੰਮੀ ਦੇ ਨਾਨਕਿਆਂ ਦੇ ਘਰ-ਬਾਰ, ਤੇ ਜਿਵੇਂ ਆਪ ਇੰਨੇ ਚੰਗੇ ਘਰੋਂ ਸੀ ਇਹ ਵਿਚਾਰੀ ਨੇ, ਤੇ ਬਹੁਤ ਚ- ਉਸ ਟਾਈਮ ਦੇ ਉੱਤੇ ਬਹੁਤ ਤਕੜੇ ਘਰੇ ਵਿਆਹੀ ਸੀ। ਤੀਹ ਕਿੱਲੇ ਆਉਂਦੇ ਸੀ ਮੇਰੇ ਨਾਨਾ ਜੀ ਨੂੰ,
ਅੱਸੀ ਕਿੱਲੇ।
ਅੱਸੀ ਕਿੱਲੇ ਆਉਂਦੇ ਸੀ ਨਾ, ਅੱਸੀ ਕਿੱਲੇ ਆਉਂਦੇ ਸੀ। ਹਾਂ ਵੀ ਊਂ ਆਹ ਨਾ ਅੱਸੀ ਕਿੱਲੇ ਸੀਗੇ, ਦੋ ਭਾਈ ਸੀਗੇ ਨਾਨਾ ਜੀ ਵਰਗੇ, ਤਿੰਨ ਭਾਈ ਸੀ ਨਾ, ਅੱਸੀ ਕਿੱਲੇ ਵਾਹਣ ਦੇ ਸੀਗੇ।
ਤਿੰਨ। ਹੂੰ
ਤੇ ਇੱਕ ਤਾਂ ਪਹਿਲੀ ਉਹਨਾਂ ਹੋ ਗਏ ਸੀ ਨਾ ਸਵਰਗਵਾਸ ਹੋ ਗਏ ਸੀ, ਦੋ ਭਾਈ ਰਹਿ ਗਏ ਸੀਗੇ।
ਹੂੰ।
ਅੱਸੀ ਕਿੱਲੇ ਵਾਹਣ ਦੇ ਸੀ ਜਦੋਂ ਅ, ਨਾਨੀ ਜੀ ਤੁਸੀਂ ਦੇਖੋ ਮੈਰਿਜ ਹੋਈ ਆ, ਤੇ ਚਾਲੀ ਕਿੱਲੇ ਤਾਂ ਮੰਨ ਕੇ ਚਲੋ ਨਾਨਾ ਜੀ ਨੂੰ ਆਉਂਦੇ ਸੀ। ਤੇ ਪਰ ਨਾਨਾ ਜੀ ਉਹ ਸੀਗੇ, ਨਸ਼ਾ ਵਾਲਾ ਕਰਦੇ ਸੀ। ਪਰ ਉੱਥੋਂ ਮੈਨੂੰ ਇੱਕ ਸਿੱਖਿਆ ਮਿਲੀ ਮੰਮੀ, ਵੀ ਜੋ ਇਨਸਾਨ ਨਸ਼ਾ ਕਰਦਾ ਨਾ, ਉਹਨੂੰ ਕਿਸੇ ਦਾ ਨਹੀਂ ਹੁੰਦਾ, ਨਾ ਉਹਨੂੰ ਉਹਦੇ ਉਹਨੂੰ ਨਾ ਮੰਮੀ ਦਾ ਵੀ ਨਹੀਂ ਇੰਨਾ ਹੈਗਾ ਸੀ ਅਤੇ ਨਾ ਹੀ ਉਹਨੂੰ ਨਾਨੀ ਜੀ ਦਾ ਸੀਗਾ।
ਹੂੰ।
ਪਰ ਮੇਰੀ ਨਾਨੀ ਜੀ ਨੇ ਇੰਨੇ ਚੰਗੇ ਘਰੋਂ ਹੋਣ ਦੇ ਬਾਵਜੂਦ ਵੀ ਉਹਨੇ, ਚਲੋ ਤੁਹਾਨੂੰ ਪਤਾ ਹੀ ਹੈ ਫਿਰ ਗਰੀਬੀ ਆ ਜਾਂਦੀ ਹੈ ਇਹ ਚੀਜ਼ਾਂ ਨਾਲ, ਪਰ ਉਹਨੇ ਹੱਸ ਹੱਸ ਹੈਂ ਹਾਂ ਲਵਾਵਾਂਗੇ ਜ਼ਰੂਰ, ਅਤੇ ਹੱਸ ਹੱਸ ਕੇ ਉਹਨੇ ਗਰੀਬੀ ਹੰਢਾਈ, ਕੋਈ ਤੇ ਉਹਨੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਵੀ ਹਾਂ।
ਤੇ ਨਾਨੀ ਦੀ ਫੋਟੋ ਵੀ ਲੱਗ ਜੂ ਮੂਵੀ ਤੇ ਹਨਾ। ਨਾਨੀ ਦੀ ਫੋਟੋ ਮੂਵੀ ਤੇ ਲੱਗ ਲਵਾਵਾਂਗੇ।
ਅੱਜ ਵੀ ਜਦੋਂ ਉੱਥੇ ਜਾਈ, ਉੱਥੇ ਤਾਂ ਅਸੀਂ ਗਏ ਨਹੀਂ ਹੈਗੇ, ਅਤੇ ਕਦੇ ਮੁੜ ਕੇ ਜਦੋਂ ਦੇ ਇਹ ਹੋਇਆ ਵੀ ਮੁੜ ਕੇ ਕਦੇ ਉੱਥੇ ਗਿਆ ਜਾਇਆ ਵੀ ਨਹੀਂ ਗਿਆ। ਪਰ ਜਿੰਨਾ ਚਿਰ ਨਾਨੀ ਜੀ ਰਹੇ ਉਨਾ ਚਿਰ ਸਭ ਕੁਝ ਰਿਹਾ ਜ਼ਿੰਦਗੀ ਦੇ ਵਿੱਚ, ਸਾਰਾ ਕੁਝ ਦਬਾਉਂਦੀ ਵੀ ਸੀ ਨਾਨੀ ਜੀ ਆਪਾਂ ਨੂੰ ਬਹੁਤ ਕੁਛ। ਜਦੋਂ ਉੱਥੇ ਜਾਂਦੇ ਦਸ ਰੁਪਈਏ ਦੇ ਦਿੰਦੀ, ਉਦੋਂ ਦਸ ਰੁਪਈਏ ਬਹੁਤ ਲੱਗਦੇ ਹੁੰਦੇ ਸੀਗੇ, ਬਹੁਤ ਜ਼ਿਆਦਾ ਲੱਗਦੇ ਹੁੰਦੇ ਸੀਗੇ। ਅਤੇ ਐਂਡ ਤੱਕ ਨਾਨਾ ਨਾਨੀ ਜੀ ਨੇ ਕੰਮ ਕੀਤਾ, ਬਸ ਫਿਰ ਉਮਰ ਬਹੁਤ ਜ਼ਿਆਦਾ ਹੋ ਗਈ ਸੀਗੀ। ਨਾਨੀ ਜੀ ਲਗਭਗ ਅੱਸੀ ਬਿਆਸੀ ਸਾਲ ਦੇ ਸੀ, ਉਹ ਸਵਰਗਵਾਸ ਹੋ ਗਏ ਸੀ। ਵਧੀਆ ਤੁਰੇ ਫਿਰਦੇ ਸੀ, ਬਸ ਇੱਕ ਦਿਨ ਡਿੱਗ ਪਏ, ਡਿੱਗਣ ਕਾਰਨ ਹੀ ਬਸ ਮੁੜ ਕੇ ਮੰਜੇ 'ਤੇ ਬੈਠ ਗਏ ਅਤੇ ਮੁੜ ਕੇ ਬਸ ਇੱਕ ਮਹੀਨੇ ਦੇ ਅੰਦਰ ਅੰਦਰ ਡੈਥ ਹੋ ਗਈ ਸੀ ਉਹਨਾਂ ਦੀ। ਪਰ ਉਹਨਾਂ ਵਰਗਾ ਸੁਭਾਅ ਨੇਕ ਦਿਲ ਇਨਸਾਨ ਜ਼ਿੰਦਗੀ 'ਚ ਮੁੜ ਕੇ ਕਦੇ ਨਹੀਂ ਦੇਖਣਾ, ਨਾ ਹੀ ਹੋਵੇ। ਬਹੁਤ ਚੰਗੇ ਅਤੇ ਬਹੁਤ ਨੇਕ ਦਿਲ ਸੁਭਾਅ ਦੇ ਸੀਗੇ ਨਾਨੀ ਜੀ। ਅੱਜ ਵੀ ਯਾਰ ਜਦੋਂ ਯਾਦ ਆਉਂਦਾ ਵੀ ਬਹੁਤ ਐਂ ਲੱਗਦਾ ਮਨ ਨੂੰ ਵੀ ਯਾਰ ਜੇ ਸ਼ਾਇਦ ਹੁੰਦੇ ਤਾਂ ਵਿਆਹ ਦੇ ਉੱਤੇ ਬੜੀਆਂ ਰੌਣਕਾਂ ਲੱਗਣੀਆਂ ਸੀ ਅੱਜ। ਜਦੋਂ ਦੇ ਨਾਨੀ ਜੀ ਗਏ ਨੇ ਉਦੋਂ ਦੇ ਵੀ ਮੁੜ ਕੇ ਉਹ ਥਾਂ ਚੰਗੀ ਲੱਗਣੋਂ ਹਟ ਗਈ, ਨਾਨਕਾ ਵਧੀਆ ਲੱਗਣੋਂ ਹਟ ਗਏ, ਅਤੇ ਮੁੜ ਕੇ ਬਸ ਫਿਰ ਉੱਥੇ ਕੋਈ ਰਹੀ ਨਹੀਂ ਗਾ। ਅਤੇ ਮੁੜ ਕੇ ਅੱਜ ਦੂਸਰੇ ਸਕੂਲ ਰਾਮਪੁਰੇ ਗਏ ਸੀਗੇ, ਘੱਟੋ ਘੱਟ ਮੈਨੂੰ ਲੱਗਦਾ ਮੈਨੂੰ ਦਸ ਦੋ ਸਾਲ ਹੋ ਗਏ ਉਹਨੂੰ ਉੱਥੇ ਗਿਆ ਨੂੰ, ਅੱਜ ਗਏ ਸੀ ਦਸ ਸਾਲਾਂ ਬਾਅਦ। ਅਤੇ ਬਸ ਮੰਮੀ ਜੀ ਤਾਂ ਵਗ ਜਾਂਦੇ ਕਦੇ ਨਾ ਕਦੇ, ਕਿਉਂਕਿ ਕਦੇ ਨਾ ਕਦੇ ਕੋਈ ਕੋਈ ਢਿੱਲ ਮੱਸ ਹੋ ਜਾਂਦੀ ਹੈ ਦੂਸਰੇ ਘਰਾਂ ਦੇ ਵਿੱਚ, ਪਰ ਮੁੜ ਕੇ ਮਨ ਨਹੀਂ ਕੀਤਾ ਉੱਥੇ ਕਦੇ ਜਾਣ ਨੂੰ, ਕਿਉਂਕਿ ਇਹਨਾਂ ਨਾਲ ਹੀ ਸਾਰਾ ਕੁਛ ਸੀਗਾ। ਨਾਨਕੀ ਨਾਨੀ ਚੀਜ਼ ਹੀ ਇਹੋ ਜਿਹੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਵੀ ਸਾਰਾ ਕੁਛ ਦਬਾਉਂਦੀ ਹੈ ਜਿੰਨਾ ਚਿਰ ਨਾਨੀ ਰਹਿੰਦੀ ਹੈ ਨਾ। ਵੀ ਕਦੋਂ ਵੀ ਜਾਂਦੇ, ਜਿੰਨਾ ਕੁ ਉਹ ਤੋਂ ਸਰਦਾ ਵਰਦਾ ਸਾਨੂੰ ਕੁਛ ਨਾ ਕੁਛ ਲੈ ਕੇ ਹੀ ਦਿੰਦੀ। ਇੱਥੇ ਵੀ ਮਾੜੇ ਹਾਲਾਤ ਸੀਗੇ, ਉਹਨੂੰ ਦਿਖਦਾ ਹੀ ਸੀਗਾ, ਅਤੇ ਪਰ ਉਹਦੇ ਹੁੰਦੇ ਹੁੰਦੇ ਹੈ ਨਾ ਮੰਮੀ, ਉਦੋਂ ਤੂੰ ਸੌਖੀ ਵੀ ਨਹੀਂ ਹੋਈ ਹੈ ਨਾ।
ਲਿਆ। ਹੂੰ। ਲੈ ਮੈਨੂੰ ਫੜਾ, ਮੈਂ ਫੋਟੋ ਲਹਾਂ।
ਅਤੇ ਉਹਨਾਂ ਉਹਨਾਂ ਚਿਰ ਮੰਮੀ ਤੂੰ ਸੌਖੀ ਵੀ ਨਹੀਂ ਹੋਈ ਹੈ ਨਾ।
ਹੂੰ ਹੂੰ ਹੂੰ।
ਮੰਮੀ ਤੂੰ ਸਾਰਿਆਂ ਨਾਲੋਂ ਵੱਧ ਪਿਆਰ ਨਾਨੀ ਨੂੰ ਕਰਦੀ ਸੀ ਨਾ।
ਹੋਰ ਇਹ ਵੀ ਮੇਰਾ ਬਥੇਰਾ ਕਰਦੀ ਸੀ।
ਹਾਂ, ਪੰਮੀ ਪੰਮੀ ਕਰਦੀ ਮੇਰੀ ਮਾਂ ਨੂੰ ਸਾਰਾ ਦਿਨ ਹੈ ਨਾ।
ਹੂੰ।
ਅਤੇ ਇਹ ਆਪਣੇ ਨਾਨਾ ਨਾਨੀ ਜੀ ਅਤੇ ਸਭ ਤੋਂ ਵੱਧ ਮੰਮੀ ਦਾ ਕੀਤਾ ਵੀ ਇਹਨੇ, ਜਦੋਂ ਕੋਈ ਕਹਿੰਦੇ ਚੀਜ਼ ਚੱਲਦੀ ਮੰਮੀ ਜ਼ਿਆਦਾ ਮੇਰੇ ਹੈ ਨਾ, ਜਦੋਂ ਜੱਗ ਜੇ ਚੱਲੇ ਚੱਲੇ ਨਾ ਉਹ ਗਰਮ ਚਾਹ ਵਾਲੇ ਹੈ ਨਾ, ਅਤੇ ਬੜੀ ਮਸ਼ਹੂਰ ਹੋਈ ਸੀ ਚੀਜ਼ ਉਹ ਅੱਜ ਤੋਂ ਬਾਰਾਂ ਦਸ ਬਾਰਾਂ ਸਾਲ ਪਹਿਲਾਂ, ਅਤੇ ਨਾਨੀ ਨੇ ਉਹ ਬਾਰਾਂ ਕੁ ਸਾਲ ਪਹਿਲਾਂ ਦੀ ਬਹੁਤ ਮਸ਼ਹੂਰ ਹੋਈ ਸੀ ਚੀਜ਼ ਉਹ, ਅਤੇ ਨਾਨੀ ਜੀ ਨੇ ਉਹ ਲੈ ਕੇ ਦਿੱਤਾ ਸਾਨੂੰ।
ਹੂੰ। ਹਾਂ, ਚਾਹ ਹਾਂ।
ਤੇ ਜਿੰਨਾ ਕੁ ਵੀ ਸਰਦਾ ਵਰਦਾ ਹੁੰਦਾ ਸਾਨੂੰ, ਜਿੰਨਾ ਕੁ ਵੀ ਹੁੰਦਾ ਇਹਦੇ ਕੋਲ ਸਾਨੂੰ ਦਿੰਦੀ ਹਰ ਟਾਈਮ ਇਹ। ਤਾਂ ਹੀ ਕਹਿੰਦੇ ਆ ਵੀ ਨਾਨਕੀ ਨਾਨੀ ਹੋਣੀ ਜ਼ਰੂਰੀ ਹੈ।
ਹੂੰ
ਜਿੰਨਾ ਚਿਰ ਨਾਨਾ ਨਾਨੀ ਨੇ ਓਨਾ ਚਿਰ ਹੀ ਨਾਨਕੇ ਨੇ, ਉਦੋਂ ਬਾਅਦ ਨਾਨਕੇ ਬਸ ਸਮਝ ਲਓ ਖਤਮ ਹੀ ਹੋ ਜਾਂਦੇ ਨੇ। ਕਿਉਂਕਿ ਨਾਨਾ ਨਾਨੀ ਆਪਾਂ ਨੂੰ ਪਿਆਰ ਬਾਹਲਾ ਕਰਦੇ ਹੁੰਦੇ ਨੇ, ਆਪਾਂ ਜਾਂਦੇ ਹਾਂ ਵੀ ਹਾਂ ਵੀ ਮੇਰੇ ਦੋਹਤੇ ਆਏ ਨੇ, ਹਨਾ। ਤੇ ਪਰ ਉਦੋਂ ਬਾਅਦ ਆਪਾਂ ਨੂੰ ਕੋਈ ਨਹੀਂ ਪਿਆਰ ਕਰਦਾ ਉੱਥੇ।
ਹੂੰ
ਜਿੰਨਾ ਚਿਰ ਨਾਨਾ ਨਾਨਕੇ ਹੁੰਦੇ ਨੇ ਓਨਾ ਚਿਰ ਹੀ ਨਾਨਕੇ ਹੁੰਦੇ ਨੇ, ਉਸ ਤੋਂ ਬਾਅਦ ਬਸ ਨਾਨਕਿਆਂ ਦੇ ਕੋਈ ਨਹੀਂ ਰਹਿੰਦਾ। ਪਰ ਜਿੱਦਾਂ ਦੇ ਨਾਨੀ ਜੀ ਗਏ ਨੇ, ਦਸ ਸਾਲ ਹੋ ਗਏ ਨਾ ਮੰਮੀ ਅੱਜ, ਨੌਵਾਂ ਸਾਲ ਆ ਨਾ, ਨੌ ਸਾਲ ਹੋ ਗਏ।
ਨੌਵਾਂ ਸਾਲ ਲੱਗ। ਹੂੰ
ਉਸ ਤੋਂ ਬਾਅਦ ਮੈਂ ਕਦੇ ਨਹੀਂ ਗਿਆ ਉੱਥੇ। ਨੌ ਸਾਲ ਹੋ ਗਏ। ਉਦੋਂ ਪਹਿਲਾਂ ਛੇ ਸੱਤ ਮਹੀਨੇ ਪਹਿਲਾਂ ਗਿਆ ਸੀ ਮੈਂ, ਤੇ ਲਾਸਟ ਵਾਰ ਨਾਨੀ ਜੀ ਨੂੰ ਮੈਂ ਮੇਰੇ ਉੱਥੇ ਮਿਲਿਆ ਸੀ, ਤੇ ਜਦੋਂ ਨਾਨਕੇ ਸੀਗੀ ਉੱਥੇ ਮਿਲੇ ਬਸ। ਉਸ ਤੋਂ ਬਾਅਦ ਨਾਨੀ ਜੀ ਇੱਕ ਦਿਨ ਹੋ ਹੋ ਗਏ, ਡਿੱਗ ਪਏ, ਤੇ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਹੀ ਨਾਨੀ ਦੀ ਡੈਥ ਹੋ ਗਈ। ਹੁਣ ਵੀ ਐਂ ਲੱਗਦਾ ਵੀ ਜੇ ਸ਼ਾਇਦ ਹੁੰਦੀ ਹੈ ਨਾ ਮਾਂ, ਉਹਨਾਂ ਚਿਰ ਕੁਛ ਨਹੀਂ ਬਣਿਆ ਮਾਂ ਘਰੇ, ਹੈ ਨਾ, ਜਿੰਨੇ ਸਾਲ ਹੋਈ।
ਹੂੰ ਹੋਰ ਹਾਂ
ਉਸ ਤੋਂ ਬਾਅਦ ਤੁਸੀਂ ਦੇਖੋ ਵੀ ਪਤਾ ਨਹੀਂ ਕੀ ਕਾਰਨ ਸੀ, ਪਰਮਾਤਮਾ ਨੇ ਪਤਾ ਹੀ ਨਹੀਂ ਇਹਨਾਂ ਨੂੰ ਸੁੱਖ ਨਹੀਂ ਦੇ ਕੇ ਭੇਜਣਾ ਸੀ ਜ਼ਿੰਦਗੀ ਚੋਂ।
ਹੂੰ
ਜਿੰਨਾ ਚਿਰ ਉਹ ਰਹੇ ਓਨਾ ਚਿਰ ਰਹੇ ਵੀ ਔਖੀ ਮਾਂ ਆਪਾਂ ਨਾ, ਕੁਛ ਨਹੀਂ ਸੀ, ਸਭ ਕੁਝ ਉਦੋਂ ਬਾਅਦ ਬਣਿਆ।
ਹੋਰ ਨਾ।
ਓਨਾ ਚਿਰ ਔਖੀ ਸੀ, ਪੂਰੀ ਫੁੱਲ ਗਰੀਬੀ ਸੀ ਘਰੇ, ਤੰਗੀ ਸੀ।
ਹੂੰ
ਉਦੋਂ ਮੈਂ ਟੈਂਟ ਟੁੰਟ ਦੇ ਕੰਮ ਤੇ ਜਾਂਦਾ ਹੁੰਦਾ ਸੀ ਨਾ ਮੈਂ, ਤੇ ਬਾਹਲੀ ਤੰਗੀ ਸੀ ਘਰੇ। ਬਸ ਉਸ ਤੋਂ ਬਾਅਦ ਆਏ ਹੁਣ ਕਿੱਥੇ ਮੁੜ ਕੇ ਕਦੇ ਕਿਸੇ ਨੇ ਆਉਣਾ, ਕੇਰਾਂ ਜਿਹੜਾ ਇਨਸਾਨ ਵਗ ਜਾਂਦਾ ਮੁੜ ਕੇ ਕਾਹਨੂੰ ਫਿਰ ਮੁੜ ਕੇ ਆਉਂਦਾ ਗਾ।
ਹੂੰ
ਪਰ ਹੁਣ ਕੋਈ ਗੱਲ ਨਹੀਂ, ਸਾਡੇ ਦਿਲਾਂ 'ਚ ਤਾਂ ਵੱਸਦੀ ਹੈ ਨਾਨੀ। ਬਥੇਰਾ ਕੁਛ ਨਾਨੀ ਨੇ ਸਾਨੂੰ ਦਿੱਤਾ ਗਾ, ਸ਼ਾਇਦ ਨਾਨੀ ਦੇ ਕਰਕੇ ਇੱਥੋਂ ਤੱਕ ਆ ਗਏ।
ਮੂ ਮੂਵੀ 'ਚ ਫੋਟੋ
ਕਦੇ ਕਹਿੰਦੀ ਹੁੰਦੀ ਸੀ, ਕਹਿੰਦੀ ਜ਼ਰੂਰ ਸੌਖੇ ਹੋਵੋਗੇ ਇੱਕ ਨਾ ਇੱਕ ਦਿਨ। ਪਰ ਹੁਣ ਫੋਟੋਆਂ ਨਾਨੀ ਜੀ ਦੀਆਂ ਮੂਵੀ 'ਚ ਦੇਖਣ ਨੂੰ ਮਿਲਣਗੀਆਂ, ਜ਼ਰੂਰ ਲਵਾਵਾਂਗੇ। ਜੇ ਅੱਜ ਹੁੰਦੀ ਤਾਂ ਸ਼ਾਇਦ ਐ ਨਹੀਂ ਪਤਾ ਕੀ ਕੁਛ ਦਿੰਦੀ ਹੈ ਨਾ, ਕੀ ਕੁਛ ਬਣਾ ਕੇ ਲਿਆਉਂਦੀ, ਕੀ ਕੁਛ ਕਹਿੰਦੀ ਵੀ ਹਾਂ ਇੰਨਾ ਖੁਸ਼ ਹੋਣਾ ਸੀ ਅੱਜ ਉਹਨੇ ਯਾਰ ਵੀ ਵਿਆਹ ਆ ਗਿਆ।
ਹੂੰ ਹੋਰ ਹੂੰ
ਉਹ ਚੀਜ਼ ਤਾਂ ਕਦੇ ਵੀ ਨਹੀਂ ਹੋ ਸਕਦੀ ਵੀ ਜਿਹੜੀ ਉਹ ਹਨਾ ਮੰਮੀ ਬਣਨੀ ਸੀ।
ਹੂੰ
ਪਰ ਫਿਰ ਵੀ ਚਲੋ ਪਰਮਾਤਮਾ ਨੇ ਮੇਰੀ ਮਾਂ ਨੂੰ ਕਹਿੰਦੀ ਹੁੰਦੀ ਕਦੇ ਤੈਨੂੰ ਸੌਖਾ ਕਰੂਗੀ। ਮੈਂ ਤਾਂ ਪੁੱਤ ਚੱਲ ਜ਼ਿੰਦਗੀ ਦੇ ਹੰਢਾਈ। ਤੁਸੀਂ ਆਹ ਦੇਖੋ ਵੀ ਮੈਂ ਇਹ ਚੀਜ਼ ਤੋਂ ਇੱਕ ਹੋਰ ਵੀ ਸਿੱਖਿਆ ਮਿਲਦੀ ਹੈ ਵੀ ਜ਼ਿੰਦਗੀ 'ਚ ਕਦੇ ਨਸ਼ਾ ਨਾ ਕਰੋ। ਤੁਸੀਂ ਆਹ ਦੇਖੋ, ਨਾਨਾ ਜੀ ਕੋਲੇ ਅੱਸੀ ਕਿੱਲੇ ਵਾਹਣ ਦੇ ਸੀ ਦੋਵਾਂ ਭਰਾਵਾਂ ਕੋਲੇ। ਨਸ਼ਿਆਂ ਦੇ ਵਿੱਚ ਗਾਲ ਗਾਲ ਕੇ ਉਹਨਾਂ ਕੋਲੇ ਸਿਰਫ ਦੋ ਤਿੰਨ ਤਿੰਨ ਕੁ ਕਿੱਲੇ ਜ਼ਮੀਨ ਦੇ ਰਹਿ ਗਏ ਸੀ। ਤੁਸੀਂ ਦੇਖੋ ਉਹਨਾਂ ਨੇ ਵੀ ਕਾਹਦੇ ਵਿੱਚ ਗਾਲੀ, ਸਾਰੇ ਨਸ਼ਿਆਂ ਦੇ ਵਿੱਚ ਗਾਲੀ। ਵੀ ਇੱਥੋਂ ਇੱਕ ਇਹ ਚੀਜ਼ ਜ਼ਰੂਰ ਸਿੱਖਿਓ ਵੀ ਇੰਨੀ ਜ਼ਮੀਨ ਜਾਇਦਾਦ ਹੋਣੀ ਨਹੀਂ ਜ਼ਰੂਰੀ, ਜ਼ਮੀਨ ਜਾਇਦਾਦ ਨਾਲ ਨਹੀਂ ਕੋਈ ਬੰਦਾ ਕੁਛ ਹੁੰਦਾ। ਵੀ ਇਹ ਚੀਜ਼ ਵੀ ਸੋਚੋ ਵੀ ਇੱਕ ਜਿਵੇਂ ਇੱਕ ਹੋਰ ਤੋਂ ਦੇਖਣਾ ਮੰਮੀ, ਨਾਨੇ ਅਸੀਂ ਜਾਂਦੇ, ਜੋ ਸੱਚ ਹੈ ਸੱਚ ਹੈ।
ਹੂੰ
ਨਾਨਾ ਜੀ ਨੇ ਕਦੇ ਨਹੀਂ ਸਾਡਾ ਵੀ ਉਹ ਕਰਿਆ ਹਾਲ ਚਾਲ ਐਡਾ ਪੁੱਛਿਆ ਵੀ, ਉਹਨਾਂ ਨੂੰ ਸਿਰਫ ਆਪਦੇ ਨਸ਼ੇ ਤੱਕ ਹੀ ਮਤਲਬ ਹੁੰਦਾ ਸੀ। ਪਰ ਨਾਨੀ ਜੀ ਸੀਗੇ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਵੀ ਕੁਛ ਵੀ ਹੁੰਦਾ ਦਵਾਉਂਦੇ। ਚਲੋ ਨਾਨਾ ਕਰਦੇ ਸੀਗੇ ਪਰ ਓਡੇ ਉਹ ਤੇ ਨਹੀਂ ਸੀ, ਉਹਨਾਂ ਨੂੰ ਸਿਰਫ ਆਪਦੇ ਤੱਕ ਧਿਆਨ ਹੁੰਦਾ ਸੀ। ਨਸ਼ੇ ਪੱਤੇ ਵਾਲੇ ਬੰਦੇ ਨੂੰ ਸਿਰਫ ਆਪਦੇ ਤੱਕ ਹੁੰਦਾ, ਉਹਨੂੰ ਆਪਦੇ ਨਾ ਕਿਸੇ ਧੀ ਦਾ ਨਾ ਪੁੱਤ ਦਾ, ਉਹਨੂੰ ਕਿਸੇ ਚੀਜ਼ ਦਾ ਨਹੀਂ ਹੁੰਦਾ। ਪਰ ਨਾਨੀ ਨੂੰ ਇੰਨਾ ਹੁੰਦਾ ਸੀ ਵੀ ਮੇਰੀ ਧੀ ਆਈ ਹੈ, ਮੇਰੇ ਦੋਹਤੇ ਆਏ ਨੇ ਯਾਰ, ਵੀ ਉਹਨਾਂ ਦਾ ਉਹ ਕਰਿਆ। ਮੇਰਾ ਪਿਓ- ਡੈਡੀ ਜਾਂਦਾ, ਡੈਡੀ ਦਾ ਕਿੰਨਾ ਸਤਿਕਾਰ ਕਰਦੀ, ਮੇਰਾ ਡੈਡੀ ਜਾਂਦਾ, ਉਹਦਾ ਇੰਨਾ ਮੋਹ ਕਰਦੀ ਉਹ, ਤੇ ਮੇਰਾ ਡੈਡੀ ਵੀ ਉਹਦਾ ਬੜਾ ਮੋਹ ਕਰਦਾ ਸੀ।
ਹੂੰ
ਉਸ ਤੋਂ ਬਾਅਦ ਉਹਨੇ ਵੀ ਕਦੇ ਉੱਥੇ ਪੈਰ ਨਹੀਂ ਪਾਇਆ ਜਾ ਕੇ। ਜਿੰਨਾ ਚਿਰ ਉਹ ਰਹੀ ਉਹ ਜਾਂਦਾ ਰਿਹਾ, ਪਰ ਜਿੱਦੇ ਉਹ ਨਹੀਂ ਰਹੀ ਤਾਂ ਉੱਥੇ ਉਹ ਕਦੇ ਵੀ ਨਹੀਂ ਗਿਆ, ਮੁੜ ਕੇ ਕਦੇ ਵੀ ਨਹੀਂ ਗਏ ਉੱਥੇ। ਮੁੜ ਕੇ ਨਾ ਹੀ ਕਿਸੇ ਨਾਲ ਉੱਥੇ ਪਿਆਰ ਰਿਹਾ। ਲਵੇ ਤਵੇ ਵਾਲੇ ਘਰ ਵਾਲੇ ਵੀ ਸਾਰੇ ਕਹਿੰਦੇ ਵੀ ਕਾਹਤੋਂ ਨਹੀਂ ਆਏ ਮੁੜ ਕੇ ਕਦੇ। ਬਸ ਜਦੋਂ ਦੀ ਨਾਨੀ ਜੀ ਗਏ ਮੁੜ ਕੇ ਕਦੇ ਉੱਥੇ ਗਈ ਨਹੀਂ, ਮੁੜ ਕੇ ਨਾ ਹੀ ਜਾਣਾ ਹੋਇਆ, ਨਾ ਹੀ ਉੱਥੇ ਪਸੰਦ ਆ ਜਾਣਾ। ਤੇ ਦੂਸਰੇ ਘਰ ਵਾਲੇ ਜ਼ਰੂਰ ਆਉਣਗੇ, ਉਹ ਚਾਚੇ ਹਨ, ਚਾਚੀ ਮੰਮੀ ਦੀ ਜ਼ਰੂਰ ਆਊਗੀ ਤੇ ਮਾਮੇ ਵੀ ਜ਼ਰੂਰ ਆਉਣਗੇ ਦੂਸਰੇ ਘਰ ਵਾਲੇ।
ਹੂੰ ਹੂੰ
ਬਸ ਜਦੋਂ ਦੀ ਨਾਨੀ ਗਈ ਆ ਨਾਨਕੇ ਖਤਮ ਹੀ ਹੋ ਗਏ ਆ। ਤੇ ਤਾਂ ਹੀ ਕਰਕੇ ਕਹਿ ਸਾਰੇ ਕਹਿੰਦੇ ਸੀ ਵੀ ਨਾਨਕੇ ਕਾਹਤੋਂ ਨਹੀਂ ਜਾਂਦੇ, ਨਾਨਕੇ ਇਸ ਕਰਕੇ ਤਾਂ ਹੀ ਨਹੀਂ ਗਏ ਕਿਉਂਕਿ ਨਾਨੀ ਜੀ ਨਹੀਂ ਹੈਗੇ, ਨਾ ਨਾਨਾ ਜੀ ਨੇ। ਦੋਵੇਂ ਆਪਾਂ ਨੂੰ ਸਭ ਤੋਂ ਵੱਧ ਪਿਆਰ ਕਰਦੇ ਹੁੰਦੇ ਨੇ। ਤੇ ਦੂਸਰਾ ਤੁਹਾਨੂੰ ਪਤਾ ਹੀ ਆਪਾਂ ਨੂੰ ਕੌਣ ਪਿਆਰ ਕਰਦਾ ਫਿਰ, ਨਾਨੀ ਨਾਨੀ ਤੇ ਨਾਨਾ ਹੀ ਪਿਆਰ ਕਰਦੇ ਹੁੰਦੇ ਆ। ਦੋਵੇਂ ਇਸ ਦੁਨੀਆ ਦੇ ਵਿੱਚ ਹੈ ਨਹੀਂ। ਅੱਜ ਨਾਨਾ ਜੀ ਨੂੰ ਹੋ ਗਏ ਮੈਨੂੰ ਲੱਗਦਾ ਛੇ ਸਾਲ ਤੇ ਨਾਨੀ ਨੂੰ ਹੋ ਗਏ ਅੱਠ ਸਾਲ, ਤੇ ਬਹੁਤ ਲੰਮਾ ਸਮਾਂ ਹੋ ਗਿਆ। ਜਦੋਂ ਐਂ ਹੁੰਦਾ ਵੀ ਕਹਿੰਦੇ ਨਾਨਾ ਨਾਨੀ ਦਾ ਮੋਹ ਪੂਰਾ ਐਂ ਪਤਾ ਲੱਗਣ ਲੱਗਦਾ ਵੀ ਹੁਣ ਆਪਾਂ ਵੱਡੇ ਹੋ ਗਏ, ਉਦੋਂ ਹੀ ਪਤਾ ਲੱਗਦਾ ਉਹਨਾਂ ਨੂੰ ਆਪਾਂ ਨੂੰ ਸਾਰਾ ਕੁਛ। ਉਸ ਟਾਈਮ ਤੇ ਨਾਨਾ ਨਾਨੀ ਰਹੀ ਨਹੀਂ ਹੈਗੇ। ਚਲੋ ਜੋ ਰੱਬ ਨੂੰ ਮਨਜ਼ੂਰ ਸੀ, ਪਰ ਮਾਂ ਨੂੰ ਕਹਿੰਦੀ ਹੁੰਦੀ ਸੀ ਤੂੰ ਇੱਕ ਦਿਨ ਸੌਖੀ ਜ਼ਰੂਰ ਹੋਏਗੀ, ਵੀ ਚੱਲ ਮੈਂ ਤਾਂ ਸਾਰੀ ਜ਼ਿੰਦਗੀ ਔਖਾਂ ਦੇ ਵਿੱਚ ਆਪਦੀ ਕੱਢੀ। ਇੰਨੇ ਤਕੜੇ ਘਰੇ ਘਰ ਦੀ ਧੀ ਹੋਣ ਦੇ ਬਾਵਜੂਦ ਵੀ ਉਹਨੇ ਔਖਾਂ ਦੇ ਵਿੱਚ ਜ਼ਿੰਦਗੀ ਕੱਢੀ। ਮੇਰੀ ਮਾਂ ਔਖੀ ਬਹੁਤ ਸੀ, ਪਰ ਹੁਣ ਮਾਂ ਹੁਣ ਤਾਂ ਤੂੰ ਠੀਕ ਆ, ਹੁਣ ਤਾਂ ਠੀਕ ਆ।
ਹੂੰ ਹੂੰ
ਕਦੇ ਕਦੇ ਨਾਨੀ ਨੂੰ ਉਹ ਕਰਕੇ ਇਮੋਸ਼ਨਲ ਵੀ ਹੋ ਜਾਂਦੀ ਹੈ, ਪਰ ਕੋਈ ਗੱਲ ਨਹੀਂ। ਆਪਦੇ ਮਾਂ ਪਿਓ ਨੂੰ ਸੁੱਖ ਦੇਣਾ ਜ਼ਰੂਰੀ ਹੈ। ਇਹ ਨਹੀਂ ਹੁੰਦਾ ਵੀ ਚੱਲ ਆਪਾਂ ਨੂੰ ਮਾਂ ਪਿਓ ਨੇ ਜਨਮ ਦੇ ਤਾ ਤੇ ਆਪਾਂ ਉਹਨਾਂ ਨੂੰ ਕੁਛ ਨਾ ਕਰੀਏ, ਤੇ ਮਾਂ ਪਿਓ ਦਾ ਇੱਕ ਲਾਇਕ ਪੁੱਤ ਵੀ ਬਣਨਾ ਜ਼ਰੂਰੀ ਹੈ, ਜੋ ਹਰੇਕ ਨੂੰ ਜ਼ਰੂਰੀ ਹੈ। ਇਹ ਨਹੀਂ ਕਹਿੰਦਾ ਵੀ ਮੈਂ ਬਣਿਆ ਠੀਕ ਆ, ਵੀ ਜਿੰਨਾ ਕੁ ਚਿਰ ਮੈਥੋਂ ਫਰਜ਼ ਨਿਭਾਏ ਜਾਣਗੇ ਮੈਂ ਨਿਭਾਉਣਾ ਨਿਭਾ ਰਿਹਾ, ਜ਼ਰੂਰ ਬਣਨਾ ਜ਼ਰੂਰੀ ਆ। ਜੇ ਨਾਨਾ ਜੀ ਨਾ ਨਸ਼ਾ ਕਰਦੇ ਹੁੰਦੇ ਤਾਂ ਨਾਨੀ ਵੀ ਅੱਜ ਮੈਨੂੰ ਲੱਗਦਾ ਸ਼ਾਇਦ ਇੱਜ਼ਤ ਦੁਨੀਆ ਦੇ ਉੱਤੇ ਹੁੰਦੀ, ਕਿਉਂਕਿ ਉਹ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੁਣਦੇ ਸੀ, ਤੇ ਤਾਂ ਕਰਕੇ ਵੀ ਉਹਨਾਂ ਨੂੰ, ਪਰ ਫਿਰ ਵੀ ਜਿੰਨੀ ਬਹੁਤ ਜ਼ਿੰਦਗੀ ਕੱਟ ਗਈ ਸੀ ਉਹ ਆਪਦੀ, ਪਰ ਵਿਚਾਰੀ ਨੇ ਦੁੱਖਾਂ ਦੇ ਵਿੱਚ ਹੀ ਕੱਟੀ। ਪਰ ਮੈਂ ਮੈਂ ਇੱਕ ਗੱਲ ਸੋਚੀ ਸੀ ਜਦੋਂ ਮੈਂ ਉੱਠਿਆ ਵੀ ਮੈਂ ਚਲੋ ਮੇਰੀ ਮਾਂ ਦੁਖੀ ਸੀਗੀ ਵੀ ਸਾਡੀ ਗਰੀਬੀ ਸੀ, ਪਰ ਇੱਕ ਗੱਲ ਜ਼ਰੂਰ ਸੋਚੀ ਸੀ ਵੀ ਮੇਰੀ ਮਾਂ ਨੂੰ ਨਹੀਂ ਕਦੇ ਔਖੀ ਹੋਣ ਦਿੰਦੇ, ਸ਼ਾਇਦ ਕਦੇ ਨਾ ਕਦੇ ਆਪਾਂ ਲਾਹਾਂਗੇ ਸਾਰਾ ਕੁਝ ਜ਼ਰੂਰ। ਮਾਂ ਪਿਓ ਦਾ ਫਰਜ਼ ਆਪਾਂ ਸਾਰੀ ਜ਼ਿੰਦਗੀ ਵੈਸੇ ਤਾਂ ਲਾਹ ਨਹੀਂ ਸਕਦੇ, ਪਰ ਲਾਹਾਂਗੇ ਜ਼ਰੂਰ। ਹੁਣ ਮਾਂ ਸੌਖੀ ਕਰਤੀ ਤੂੰ, ਹੁਣ ਤਾਂ ਇਹਨਾਂ ਨੂੰ ਫੀਲ ਹੁੰਦਾ।
ਹੂੰ
ਪਹਿਲਾਂ ਜਦੋਂ ਔਖੀ ਹੁੰਦੀ ਸੀ ਨਾ ਬਾਹਲਾ ਫੀਲ ਕਰਦੀ, ਸਾਰੇ ਇਹਨੂੰ ਮਿਸ ਕਰਦੀ, ਮੈਂ ਨਾਨੀ ਨੂੰ ਬਾਹਲਾ ਕਰਦੀ, ਮੇਰੀ ਨਾ ਮੇਰੀ ਮਾਂ ਗੀ ਮੇਰੇ ਕੋਲੇ ਆਉਣ ਵਾਲੀ, ਨਾ ਮੇਰਾ ਪਿਓ ਹੈ ਮੇਰੇ ਕੋਲੇ ਆਉਣ ਵਾਲਾ, ਮੈਂ ਕੀ ਕਰੂੰਗੀ ਇਕੱਲੀ ਹੁਣ। ਹੁਣ ਪਰ ਜਦੋਂ ਤੂੰ ਤੁਹਾਡਾ ਪਿਆਰ ਮਿਲਣ ਲੱਗਿਆ ਸਾਰਿਆਂ ਦਾ, ਹੁਣ ਤਾਂ ਮੈਂ ਬਹੁਤ ਖੁਸ਼ ਹਾਂ।
ਹੂੰ।
ਜਦੋਂ ਦਾ ਤੁਹਾਡਾ ਸਾਰਿਆਂ ਦਾ ਪਿਆਰ ਮਿਲਣ ਲੱਗਿਆ ਨਾ, ਉਦੋਂ ਦੀ ਮਾਂ ਬਹੁਤ ਖੁਸ਼ ਰਹਿਣ ਲੱਗੀ। ਤਾਂ ਹੀ ਕਹਿੰਦੇ ਆ ਵੀ ਜਿਹੜਾ ਇਨਸਾਨ ਹੱਸਦਾ ਹੁੰਦਾ ਕਦੇ ਇਹ ਨਹੀਂ ਹੁੰਦਾ ਵੀ ਕਈ ਵਾਰੀ ਉਹ ਅੰਦਰੋਂ ਹੀ ਨਹੀਂ ਪਤਾ ਕਿੰਨਾ ਕੁ ਟੁੱਟਿਆ ਹੋਵੇ, ਕਿੰਨਾ ਉਹ ਔਖੀ ਹੁੰਦਾ ਉਹ ਇਨਸਾਨ ਜ਼ਿਆਦਾਤਰ, ਜਿਹੜੇ ਵੀ ਜਾਂ ਹਸਾਉਂਦੇ ਨੇ, ਕੋਈ ਵੀਡੀਓ ਬਣਾਉਂਦੇ ਨੇ ਹਨਾ, ਵੀ ਦੂਜਿਆਂ ਨੂੰ ਐਂ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ, ਪਰ ਮਾਂ ਅੰਦਰੋਂ ਬਹੁਤ ਔਖੀ ਸੀ। ਪਰ ਹੁਣ ਜਦੋਂ ਦਾ ਚਲੋ ਵਧੀਆ ਸਭ ਕੁਝ ਬਣ ਗਿਆ, ਜਦੋਂ ਇਨਸਾਨ ਨੂੰ ਐਂ ਹੋ ਜਾਂਦਾ ਵੀ ਵਧੀਆ ਰੋਟੀ ਚੰਗੀ ਖਾਣ ਲੱਗ ਜਾਂਦਾ, ਸਿਰ 'ਤੇ ਕੋਈ ਕਰਜ਼ਾ ਨਹੀਂ ਹੁੰਦਾ, ਸੌਖਾ ਹੋਣ ਲੱਗ ਜਾਂਦਾ, ਮੇਰਾ ਪੁੱਤ ਲੈ ਕੇ ਨਿਕਲਿਆ, ਮੇਰੀ ਹਰ ਗੱਲ ਮੰਨਦਾ, ਉਦੋਂ ਮਾਂ ਪਿਓ ਦਾ ਸੌਖਾ ਹੋ ਜਾਂਦਾ। ਤਾਂ ਹੀ ਕਹਿੰਦਾ ਸਾਰਿਆਂ ਨੂੰ ਵੀ ਆਪਦੇ ਮਾਂ ਪਿਓ ਨੂੰ ਯਾਰ ਜ਼ਰੂਰ ਸਾਂਭ ਕੇ ਰੱਖਿਆ ਕਰੋ, ਐਦੂ ਵੱਡੀ ਕੋਈ ਦੁਨੀਆ 'ਤੇ ਚੀਜ਼ ਨਹੀਂ। ਮਾਂ ਪਿਓ ਦੀ ਸਾਰੇ ਜਾਣੇ ਸੇਵਾ ਲਾਜ਼ਮੀ ਕਰਿਆ ਕਰੋ। ਤੇ ਸਾਰੇ ਕਹਿੰਦੇ ਸੀਗੇ ਵੀ ਕਾਹਤੋਂ ਨਹੀਂ ਜਾਂਦੇ, ਇਸ ਕਰਕੇ ਨਹੀਂ ਜਾਂਦੇ ਸੀ ਕਿਉਂਕਿ ਜਿ- ਜਿੰਨਾ ਕਰਕੇ ਜਾਣਾ ਸੀਗਾ, ਨਾ ਨਾਨਕੇ ਹੁੰਦੇ ਕਿਹਦੇ ਕਰਕੇ ਆ? ਨਾਨਾ ਨਾਨੀ ਕਰਕੇ। ਫੇਰ ਹੀ ਨਾਨਕੇ ਬਣਦੇ ਆ, ਨਾਨਾ ਤੇ ਨਾਨੀ ਤੋਂ ਹੀ ਨਾਨਕੇ ਬਣਦੇ ਨੇ, ਤਾਂ ਹੀ ਨਾਨਕੇ ਸ਼ਬਦ 'ਚ ਤਾਂ ਹੀ ਦੋ ਨੰਨੇ ਆਉਂਦੇ ਨੇ। ਤੇ ਹੁਣ ਜਦੋਂ ਉਹੀ ਨਹੀਂ ਹੈਗੇ ਤਾਂ ਫਿਰ ਉੱਥੇ ਜਾ ਕੇ ਵੀ ਕੀ ਕਰਨਾ। ਤੇ ਪਰ ਜਦੋਂ ਜਦੋਂ ਮੰਮੀ ਜ਼ਰੂਰ ਜਾਂਦੇ ਨੇ, ਪਰ ਮੇਰਾ ਮੁੜ ਕੇ ਕਦੇ ਮਨ ਨਹੀਂ ਕੀਤਾ ਉੱਥੇ ਜਾਣ ਨੂੰ, ਜੀਅ ਨਹੀਂ ਕੀਤਾ, ਕਿਉਂਕਿ ਨਾਨੀ ਬਹੁਤ ਮੋਹ ਕਰਦੀ ਸੀ। ਤੇ।